ਪਹਿਲੋਂ ਅਜੇ ਟੈਂਪੂਆਂ ਦੇ, ਆਟੋ ਰਿਕਸ਼ਿਆਂ ਦੇ ਅਸੀਂ ਹਾਈ ਕੋਰਟ ਦੇ ਆਰਡਰ ਲਿਆਂਦੇ ਸੀ, ਪ੍ਰਸ਼ਾਸਨ ਨੇ ਲਾਗੂ ਨਹੀਂ ਕਰਵਾਏ। ਹੁਣ ਈ ਰਿਕਸ਼ਾ ਜਿਹੜਾ ਉਹ ਲੋਕਲ ਇੱਕ ਚੱਲਣਾ ਹੁੰਦਾ, ਸ਼ਹਿਰ ਦੇ ਵਿੱਚ ਵਿੱਚ ਉਹਨੇ ਸਵਾਰੀ ਕੋਈ ਅੱਧੇ ਕਿਲੋਮੀਟਰ ਤੇ ਕਿਲੋਮੀਟਰ ਤੱਕ ਚੁੱਕਣੀ ਹੁੰਦੀ ਹੈ, ਸ਼ਹਿਰ ਦੇ ਵਿੱਚ ਵਿੱਚ ਰੱਖਣੀ ਹੁੰਦੀ ਆ। ਉਹ ਪਿੰਡਾਂ 'ਚੋਂ ਜਾ ਕੇ ਸਾਡੀਆਂ ਮਿੰਨੀਆਂ ਬੱਸਾਂ ਤੇ ਉਹ ਸਾਡੀਆਂ ਸਵਾਰੀਆਂ ਪਿੰਡਾਂ ਦੇ ਵਿੱਚੋਂ ਲਿਆ ਕੇ ਸ਼ਹਿਰ 'ਚ ਲਿਆਉਣ ਲੱਗ ਪਏ। ਦੱਸੋ, ਸਾਡੇ ਡਰਾਈਵਰਾਂ ਕੰਡਕਟਰਾਂ ਦੀ ਤਨਖਾਹ ਨਹੀਂ ਨਿਕਲਦੀ। ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਚੇਤਾਵਨੀ ਆ, ਜੇ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਇਹ ਈ ਰਿਕਸ਼ੇ ਤੇ ਆਟੋ ਰਿਕਸ਼ੇ, ਟੈਂਪੂ ਜਿਹੜੇ ਚੱਲਦੇ ਨਾ ਬੰਦ ਕੀਤੇ, ਇਹਦਾ ਤੁਹਾਨੂੰ ਖਮਿਆਜਾ ਯੂਨੀਅਨ ਵੱਲੋਂ ਭੁਗਤਣਾ ਪਵੇਗਾ। ਜਿਹੜੇ ਡਿਪਟੀ ਐਸਪੀ ਹੋਣਗੇ ਤੇ ਆਰਟੀਓ ਨੂੰ, ਇਹਨਾਂ ਨੂੰ ਪਾਰਟੀ ਬਣਾ ਕੇ ਹਾਈ ਕੋਰਟ ਦੇ ਵਿੱਚ ਅਸੀਂ ਚੈਲੰਜ ਕਰਾਂਗੇ।
ਮਿੰਨੀ ਬੱਸ ਐਸੋਸੀਏਸ਼ਨ ਵੱਲੋਂ ਜਿਹੜੀ ਇੱਕ ਮੀਟਿੰਗ ਕੀਤੀ ਜਾ ਰਹੀ ਹੈ, ਤਾਂ ਕਾਫੀ ਮੁੱਦੇ ਉਹਨਾਂ ਨੇ ਜਿਹੜੇ ਅੱਜ ਉਠਾਏ ਨੇ, ਸਰਕਾਰ ਸਾਹਮਣੇ ਰੱਖੇ ਨੇ। ਤਾਂ ਗੱਲਬਾਤ ਕਰਾਂਗੇ ਕਿਉਂਕਿ ਪੰਜਾਬ ਦੇ ਸੂਬਾ ਪ੍ਰਧਾਨ ਆ ਜਿਹੜਾ ਫਰੀਦਕੋਟ ਦੇ ਵਿੱਚ ਪਹੁੰਚਿਆ, ਅੱਜ ਇਹਨਾਂ ਦੀ ਮੀਟਿੰਗ ਚੱਲ ਰਹੀ ਹੈ। ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਜਿਹੜਾ ਅੱਜ ਇਹਨਾਂ ਨੂੰ ਲੋੜ ਪਈ ਹੈ ਮੀਟਿੰਗ ਕਰਨ ਦੀ? ਕੀ ਕਾਰਨ ਆ ਜੀ ਅੱਜ ਤੁਸੀਂ ਫਰੀਦਕੋਟ ਦੇ ਵਿੱਚ ਇਕੱਠ ਕੀਤਾ ਹੈ, ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਅੱਜ ਮੀਟਿੰਗ ਕਰਨ ਜਾ ਰਹੇ ਹੋ?
ਮੇਰਾ ਨਾਮ Baldev Singh Babbu, mini bus operator association Punjab ਦਾ ਮੈਂ ਪ੍ਰਧਾਨ ਹਾਂ। ਅਸੀਂ ਜਿਹੜੀ ਅੱਜ ਮੀਟਿੰਗ ਰੱਖੀ ਆ, ਉਹਦਾ ਮੇਨ ਮਕਸਦ ਅੱਜ ਏਜੰਡਾ ਇਹ ਆ ਕਿ ਕੋਰਟ ਦੌਰਾਨ ਸਾਨੂੰ ਕਿਉਂ ਮੀਟਿੰਗ ਰੱਖਣੀ ਪਈ। ਸਭ ਤੋਂ ਪਹਿਲਾਂ ਸਾਡਾ ਏਜੰਡਾ ਇਹ ਆ ਕਿ ਰੋਡਵੇਜ ਨੇ ਦਸ ਰੁਪਈਏ ਤੋਂ ਤੀਹ ਰੁਪਈਏ ਸਾਡਾ ਅੱਡਾ ਫੀਸ ਕਰਤੀ ਫਰੀਦਕੋਟ ਦੇ ਵਿੱਚ, ਮੇਨ ਇਹ। ਦੂਸਰਾ, ਇਹ ਫਰੀਦਕੋਟ ਨੂੰ ਫਿਰੋਜ਼ਪੁਰ ਲਾਗੇ ਪੈਂਦਾ ਤੇ ਪੰਜਾਬ ਸਰਕਾਰ ਵੱਲੋਂ ਜੋ ਸਾਡੇ ਪ੍ਰਸ਼ਾਸਨ ਵੱਲੋਂ ਹੁਕਮ ਹੋਇਆ ਤੇ ਉਹ ਫਰੀਦਕੋਟ ਨੂੰ ਫਿਰੋਜ਼ਪੁਰ ਜੋੜਨ ਦੀ ਬਜਾਏ ਉਹਨੂੰ ਬਠਿੰਡੇ ਕਰਤਾ। ਬਠਿੰਡੇ ਦੇ ਇੱਥੋਂ ਦੂਰ ਪੈਂਦਾ ਹੈ। ਇਹ ਸ਼ੁਰੂ ਤੋਂ ਲੱਗ ਕੇ ਹੀ ਫਰੀਦਕੋਟ ਜਿਹੜਾ ਜ਼ਿਲ੍ਹਾ ਹੈ, ਇਹ ਫਿਰੋਜ਼ਪੁਰ ਦੇ ਨਾਲ ਰਿਹਾ। ਅਸੀਂ ਸਾਨੂੰ ਸਾਰੀਆਂ ਜਥੇਬੰਦੀ ਨੂੰ ਇਤਰਾਜ਼ ਹੈ ਇਸ ਗੱਲ ਤੇ। ਪੰਜਾਬ ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਜਿਹੜਾ
ਕੀ ਦਿੱਕਤ ਕੀ ਆਊਗੀ ਤੁਹਾਨੂੰ ਜੇ ਮੰਨ ਲਓ ਇਹ ਚੇਂਜ ਕਰਤਾ, ਜਿਵੇਂ ਤੁਸੀਂ ਆਰਟੀਏ ਦਫ਼ਤਰ ਦੀ ਗੱਲ ਕੀਤੀ?
ਸਾਡੇ ਜਿਹੜੇ ਇੱਥੇ ਕੰਮ, ਅਸੀਂ ਤੇ ਸਰਕਾਰ ਨੂੰ ਪਿਛਲੇ ਦੌਰਾਨ ਸਮੇਂ ਦੇ ਵਿੱਚ ਅਸੀਂ ਇਹ ਕਹਿ ਰਹੇ ਹਾਂ ਕਿ ਜ਼ਿਲ੍ਹੇ ਜ਼ਿਲ੍ਹੇ ਸਾਡੇ ਕੰਮ ਹੋਣ। ਸਾਡੇ ਫਰੀਦਕੋਟ ਜ਼ਿਲ੍ਹੇ ਨੂੰ ਬਦਲ ਕੇ ਇੱਥੋਂ ਦਾ ਆਰਟੀਏ ਜਿਹੜਾ ਕੰਮ ਕਰਦਾ ਸੀ, ਪਹਿਲੋਂ ਆਰਟੀਏ ਸੀ, ਹੁਣ ਆਰਟੀਓ ਆ। ਆਰਟੀਏ ਇੱਥੇ ਫਿਰੋਜ਼ਪੁਰ ਪੈਂਦਾ ਸਾਡਾ, ਫਿਰੋਜ਼ਪੁਰ ਦੀ ਜਗ੍ਹਾ ਇਹਨਾਂ ਨੇ ਬਠਿੰਡੇ ਨੂੰ ਲਾਤਾ। ਬਠਿੰਡੇ ਨੂੰ ਤਦ ਕਰਕੇ ਲਾਤਾ ਕਿ ਸਾਡੇ ਜਿੰਨੇ ਭਾਵੇਂ ਬੱਸ ਆਪਰੇਟਰ ਨੇ, ਭਾਵੇਂ ਮਿੰਨੀ ਬੱਸ ਆਪਰੇਟਰ ਨੇ, ਇੱਥੋਂ ਦੂਰ ਦਰਾਡੇ ਜਾ ਕੇ ਤੇ ਖੱਜਲ ਖੁਆਰ ਹੋਣਗੇ। ਉੱਥੋਂ ਦੇ ਜੋ ਆਰਟੀਓ ਲੱਗੇ ਨੇ, ਆਰਟੀਏ ਲੱਗੇ ਨੇ ਤੇ ਉੱਥੋਂ ਦੇ ਜਿਹੜੇ ਬਾਊ ਨੇ ਕਲਰਕ, ਕੋਈ ਕੰਮ ਨਹੀਂ ਕਰ ਰਹੇ। ਇੰਨੀ ਵਾਰਾਂ ਸਾਡੇ ਆਪਰੇਟਰ ਜਾ ਕੇ ਉੱਥੇ ਰੋਏ ਪਿੱਟੇ ਆ, ਉਹਨਾਂ ਦੀ ਕੰਨ ਤੇ ਕੋਈ ਜੂੰ ਨਹੀਂ ਸਰਕਦੀ। ਅਸੀਂ ਟਰਾਂਸਪੋਰਟ ਮੰਤਰੀ ਦੇ ਵੀ ਧਿਆਨ 'ਚ ਇਹ ਗੱਲ ਲਿਆਂਦੀ ਸੀ, ਸੈਕਟਰੀ ਟਰਾਂਸਪੋਰਟ ਦੇ ਧਿਆਨ 'ਚ ਗੱਲ ਲਿਆਂਦੀ ਆ, ਸਟੇਟ ਟਰਾਂਸਪੋਰਟ ਕਮਿਸ਼ਨਰ ਦੇ ਧਿਆਨ 'ਚ ਗੱਲ ਲਿਆਂਦੀ ਆ ਵੀ ਜਿਹੜਾ ਸਾਡਾ ਫਰੀਦਕੋਟ ਜ਼ਿਲ੍ਹਾ ਜਿਹੜਾ ਉਹ ਸਾਡਾ ਬਠਿੰਡੇ ਦੇ ਨਾਲੋਂ ਲਾਹ ਕੇ ਜਿੱਥੇ ਸਾਡਾ ਪਹਿਲੋਂ ਬਣਦਾ ਸੀ ਫਿਰੋਜ਼ਪੁਰ, ਉੱਥੇ ਕੀਤਾ ਜਾਵੇ। ਅਗਲੀ ਗੱਲ ਕਿ ਈ ਰਿਕਸ਼ੇ, ਆਟੋ ਰਿਕਸ਼ੇ, ਟੈਂਪੂ ਜਿਨ੍ਹਾਂ ਦੇ ਕੋਈ ਕੋਈ ਕਾਗਜ਼ ਪੱਤਰ ਨਹੀਂ ਆ, ਉਹ ਸਾਡੀਆਂ ਬੱਸਾਂ ਦੇ ਗਾਲੇ ਬੰਨੇ ਜਾ ਕੇ ਸਵਾਰੀਆਂ ਪਿੰਡਾਂ ਦੇ ਵਿੱਚੋਂ ਚੁੱਕਦੇ ਆ। ਇੱਕ ਨਵੀਂ ਸਾਨੂੰ ਘੁਣ ਲੱਗ ਗਈ ਆ ਈ ਰਿਕਸ਼ੇ ਦੀ। ਪਹਿਲੋਂ ਅਜੇ ਟੈਂਪੂਆਂ ਦੇ, ਆਟੋ ਰਿਕਸ਼ਿਆਂ ਦੇ ਅਸੀਂ ਹਾਈ ਕੋਰਟ ਦੇ ਆਰਡਰ ਲਿਆਂਦੇ ਸੀ, ਪ੍ਰਸ਼ਾਸਨ ਨੇ ਲਾਗੂ ਨਹੀਂ ਕਰਵਾਏ। ਹੁਣ ਈ ਰਿਕਸ਼ਾ ਜਿਹੜਾ ਉਹ ਲੋਕਲ ਇੱਕ ਚੱਲਣਾ ਹੁੰਦਾ, ਸ਼ਹਿਰ ਦੇ ਵਿੱਚ ਵਿੱਚ ਉਹਨੇ ਸਵਾਰੀ ਕੋਈ ਅੱਧੇ ਕਿਲੋਮੀਟਰ ਤੇ ਕਿਲੋਮੀਟਰ ਤੱਕ ਚੁੱਕਣੀ ਹੁੰਦੀ ਆ, ਸ਼ਹਿਰ ਦੇ ਵਿੱਚ ਵਿੱਚ ਰੱਖਣੀ ਹੁੰਦੀ ਆ। ਉਹ ਪਿੰਡਾਂ 'ਚੋਂ ਜਾ ਕੇ ਸਾਡੀਆਂ ਮਿੰਨੀਆਂ ਬੱਸਾਂ ਤੇ ਉਹ ਸਾਡੀਆਂ ਸਵਾਰੀਆਂ ਪਿੰਡਾਂ ਦੇ ਵਿੱਚੋਂ ਲਿਆ ਕੇ ਸ਼ਹਿਰ 'ਚ ਲਿਆਉਣ ਲੱਗੇ। ਦੱਸੋ, ਸਾਡੇ ਡਰਾਈਵਰਾਂ ਕੰਡਕਟਰਾਂ ਦੀ ਤਨਖਾਹ ਨਹੀਂ ਨਿਕਲਦੀ। ਸਾਡੇ ਆਪਰੇਟਰ ਬਹੁਤੇ ਜਿਹੜੇ ਨੇ, ਅੱਸੀ ਨੱਬੇ ਪਰਸੈਂਟ ਤੇ ਲੋਕ ਸਾਡੇ ਡਰਾਈਵਰੀ ਕੰਡਕਟਰ ਹੀ ਆਪ ਕਰ ਰਹੇ ਨੇ। ਅਸੀਂ ਗਰੀਬ ਲੋਕ ਆ। ਜੇ ਕਿਸੇ ਟ੍ਰੈਫਿਕ ਅਫਸਰ ਕੋਲ ਜਾਈਦਾ ਜਾਂ ਆਰਟੀਓ ਦਫ਼ਤਰ ਜਾਈਦਾ, ਉਹ ਕਹਿੰਦੇ ਜੀ ਇਹ ਗਰੀਬ ਆਦਮੀ ਆ। ਦੱਸੋ, ਜਿਹੜਾ ਡਰਾਈਵਰੀ ਕੰਡਕਟਰੀ ਆਪ ਕਰਨ ਡਿਆ ਆਪਰੇਟਰ, ਉਹ ਗਰੀਬ ਆ ਕਿ ਜਿਹੜਾ ਹਜ਼ਾਰ ਪੰਦਰਾਂ ਸੌ ਰੁਪਈਆ ਮੁਫਤ ਇੱਕ ਲੱਖ ਰੁਪਈਆ ਲਾ ਕੇ ਤੇ ਉਹ ਨੇ ਜਿੰਨੇ ਅਸੀਂ ਮਿੰਨੀ ਬੱਸ ਦੇ ਪੈਸੇ ਨਹੀਂ ਕਮਾਉਂਦੇ, ਇਹ ਤੋਂ ਜ਼ਿਆਦਾ ਈ ਰਿਕਸ਼ੇ ਵਾਲੇ ਕਮਾਉਣ ਡਏ ਆ। ਸਾਡੀ ਇਹ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਚੇਤਾਵਨੀ ਆ, ਜੇ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਇਹ ਈ ਰਿਕਸ਼ੇ ਤੇ ਆਟੋ ਰਿਕਸ਼ੇ, ਟੈਂਪੂ ਜਿਹੜੇ ਚੱਲਦੇ ਨਾ ਬੰਦ ਕੀਤੇ, ਇਹਦਾ ਤੁਹਾਨੂੰ ਖਮਿਆਜਾ ਯੂਨੀਅਨ ਵੱਲੋਂ ਭੁਗਤਣਾ ਪਵੇਗਾ। ਉਸ ਤੋਂ ਬਾਅਦ ਇੱਥੇ ਜਿਹੜੇ ਸਾਡੇ ਟ੍ਰੈਫਿਕ ਦੇ ਅਧਿਕਾਰੀ ਨੇ, ਇਹਨਾਂ ਨੂੰ ਵਾਰ-ਵਾਰ ਸਾਡੇ ਯੂਨੀਅਨ ਦੇ ਨੁਮਾਇੰਦੇ ਜਾ ਕੇ ਮਿਲਦੇ ਰਹੇ, ਇਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਹੋ ਸਕਦਾ ਜੇ ਇਹਨਾਂ ਨੇ ਕੋਈ ਇਹ ਤੇ ਐਕਸ਼ਨ ਨਾ ਲਿਆ ਤੇ ਥੋੜੇ ਦਿਨਾਂ ਦੇ ਵਿੱਚ ਹਾਈ ਕੋਰਟ ਦੇ ਵਿੱਚ ਇੱਕ ਅਪੀਲ ਪਾਵਾਂਗੇ, ਜਿਹਦੇ ਵਿੱਚ ਜਿਹੜੇ ਟ੍ਰੈਫਿਕ ਦੇ ਇੰਚਾਰਜ ਨੇ, ਜਿਹੜੇ ਡਿਪਟੀ ਐਸਪੀ ਹੋਣਗੇ ਤੇ ਆਰਟੀਓ ਨੂੰ, ਇਹਨਾਂ ਨੂੰ ਪਾਰਟੀ ਬਣਾ ਕੇ ਹਾਈ ਕੋਰਟ ਦੇ ਵਿੱਚ ਅਸੀਂ ਚੈਲੰਜ ਕਰਾਂਗੇ। ਅਗਲੀ ਗੱਲ, ਰੋਡਵੇਜ ਸਾਨੂੰ ਇੰਨਾ ਤੰਗ ਤੰਗ ਪਰੇਸ਼ਾਨ ਕਰ ਰਹੀ ਹੈ ਸਾਡੇ ਆਪਰੇਟਰਾਂ ਨੂੰ ਤੇ ਵਰਕਰਾਂ ਨੂੰ। ਫਰੀਦਕੋਟ ਦੇ ਵਿੱਚ ਟਾਈਮ ਟੇਬਲ ਬਣਾਇਆ ਜਾਂਦਾ, ਜਿਹੜਾ ਇਹਨਾਂ ਨੂੰ ਪੈਸੇ ਦੇ ਦਿੰਦਾ, ਮੈਂ ਪੈਸੇ ਨਹੀਂ ਦਿੱਤੇ ਤੇ ਮੇਰੇ ਚਾਰ ਮਿੰਟ, ਤੇ ਜੇ ਹੋਰ ਕਿਸੇ ਬੰਦੇ ਨੇ ਦੇ ਦਿੱਤੇ ਤੇ ਉਹਦੇ ਉੱਥੇ ਉਹਦੀ ਜਗ੍ਹਾ ਹੀ ਅੱਠ ਮਿੰਟ। ਇੰਨੀ ਲੁੱਟ ਮਚਾਈ ਆ ਇਸ ਮਹਿਕਮੇ ਨੇ, ਕਿਉਂਕਿ ਫਰੀਦਕੋਟ ਦੇ ਵਿੱਚ ਬੜੀਆਂ ਸ਼ਿਕਾਇਤਾਂ ਮੇਰੇ ਕੋਲ ਪਹੁੰਚੀਆਂ ਸੀ। ਅੱਜ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਤਦ ਤਦ ਕੇ ਅਸੀਂ ਅਸੀਂ ਕਿਹਾ ਵੀ ਜਿਹੜੇ ਇੱਥੋਂ ਦਾ ਪ੍ਰਸ਼ਾਸਨ ਆ, ਭਾਵੇਂ ਰੋਡਵੇਜ ਆ, ਭਾਵੇਂ ਸਿਵਲ ਪ੍ਰਸ਼ਾਸਨ ਆ, ਭਾਵੇਂ ਪੁਲਿਸ ਦਾ, ਇਹਨਾਂ ਦੇ ਧਿਆਨ ਦੇ ਵਿੱਚ ਮੀਡੀਆ ਦੇ ਮਾਧਿਅਮ ਰਾਹੀਂ, ਤੁਹਾਡੇ ਰਾਹੀਂ ਅਸੀਂ ਇਹਨਾਂ ਨੂੰ ਦੱਸਣਾ ਚਾਹੁੰਦੇ ਆ ਕਿ ਥੋੜੇ ਦਿਨਾਂ ਦੇ ਵਿੱਚ ਜੇ ਤੁਸੀਂ ਇਹਨਾਂ ਕਾਨੂੰਨ ਨੂੰ ਜਿਸ ਤਰ੍ਹਾਂ ਛਿੱਕੇ ਤੇ ਟੰਗਿਆ ਹੈ, ਜੇ ਤੇ ਲੋਕਾਂ ਨੂੰ ਜਿਨ੍ਹਾਂ ਦੇ ਕੋਈ ਕਾਗਜ਼ ਪੱਤਰ ਨਹੀਂ ਹੈਗੇ ਟੈਂਪੂਆਂ ਦੇ, ਈ ਰਿਕਸ਼ਿਆਂ ਦੇ, ਜੇ ਉਹਨਾਂ ਨੂੰ ਚੈੱਕ ਕਰਕੇ ਨਾ ਬੰਦ ਕੀਤਾ ਤੇ ਇਹਦਾ ਜਿਹੜਾ ਸਿੱਟਾ ਆਉਣ ਵਾਲਾ ਸਮਾਂ ਜਿਹੜਾ ਉਹ ਤੁਹਾਡੇ ਵਾਸਤੇ ਬਹੁਤ ਮਾੜਾ ਆਵੇਗਾ। ਸਾਰਾ ਪੰਜਾਬ ਇਕੱਠਾ ਕਰਕੇ ਅੱਜ ਤੇ ਹਰ ਜ਼ਿਲ੍ਹੇ ਦੇ ਵਿੱਚੋਂ ਇੱਕ ਇੱਕ ਦੋ ਦੋ ਬੰਦੇ ਹੀ ਸੱਦੇ ਆ ਤੇ ਪੂਰਾ ਪੰਜਾਬ ਇਕੱਠਾ ਕਰਕੇ ਤੇ ਤੁਹਾਡਾ ਸਿੜੀ ਸਿਆਪਾ ਇੱਥੇ ਕਰਾਂਗੇ।
Code of conduct ਲੱਗਿਆ ਹੋਇਆ ਹੈ, ਤੁਸੀਂ ਪੰਜਾਬ ਦੇ ਸਾਰੇ ਜਿਹੜੇ ਇੱਥੇ ਪ੍ਰਧਾਨ ਆ ਜਾਂ ਇੱਥੇ ਨੁਮਾਇੰਦੇ ਬੁਲਾਏ ਆ ਨੂੰ, ਕਿਉਂਕਿ ਜਿਹੜੇ ਤੁਹਾਡੇ ਟਰਾਂਸਪੋਰਟ ਮੰਤਰੀ ਨੇ ਉਹ ਖੁਦ ਜਿਹੜੇ ਉਮੀਦਵਾਰ ਨੇ ਤੇ ਚਾਰ ਜੂਨ ਤੱਕ ਉਦੋਂ ਪਹਿਲਾਂ ਤਾਂ ਕੋਈ ਹੱਲ ਹੋਣਾ ਨਹੀਂਗਾ, ਉਸ ਤੋਂ ਬਾਅਦ ਜਿਹੜੀ ਤੁਸੀਂ ਆਪਦੀ ਮੀਟਿੰਗ ਰੱਖਦੇ ਜਾਂ ਕੋਈ ਉਹਨਾਂ ਨੂੰ ਮਿਲਦੇ ਫਿਰ ਤੁਹਾਡਾ ਹੱਲ ਹੁੰਦਾ?
ਦੇਖੋ ਜੀ, ਇਹ ਚੋਣ ਜਾਬਤੇ ਨਾਲ ਤਾਂ ਇਹਦਾ ਕੋਈ ਲਿੰਕ ਹੀ ਨਹੀਂ। ਅਸੀਂ ਟਰਾਂਸਪੋਰਟ ਦਾ ਕੰਮ ਕਰਦੇ ਹਾਂ, ਇਹ ਤਾਂ ਸਾਡੇ ਰੋਜ਼ ਦੇ ਕੰਮ ਜਿਹੜੇ ਕਰਨ ਵਾਲੇ ਹੈ ਟਰਾਂਸਪੋਰਟ। ਜੇ ਚੋਣ ਜਾਬਤੇ ਦੀ ਕੋਈ ਗੱਲ ਹੋਵੇ, ਉਹ ਤਾਂ ਕੋਈ ਅਸੀਂ ਕੋਈ ਨਵੀਂ ਦੂਜਾ ਚੀਜ਼ ਲੈਣੀ ਹੋਵੇ ਤਾਂ ਹੈ। ਇਹ ਤਾਂ ਸਾਡੀਆਂ ਪੁਰਾਣੀਆਂ ਮੰਗਾਂ, ਅਸੀਂ ਤਾਂ ਉਹਦੇ ਸੰਬੰਧ 'ਚ ਦੂਜਾ ਮੀਟਿੰਗ।
ਚੋਣ ਜਾਬਤੇ ਤੋਂ ਪਹਿਲਾਂ ਹੋ ਜੂ ਹੱਲ ਤੁਹਾਡਾ?
ਸੌ ਪਰਸੈਂਟ ਹੋ ਸਕਦਾ ਜੇ ਪ੍ਰਸ਼ਾਸਨ ਕਰਨਾ ਚਾਹੇ ਤਾਂ। ਇਹਦੇ ਵਿੱਚ ਕੋਈ ਐਸੀ ਨਵੀਂ ਡਿਮਾਂਡ ਨਹੀਂ ਜਿਹੜੀ ਅਸੀਂ ਡਿਮਾਂਡ ਨਵੀਂ ਰੱਖ ਰਹੇ ਹੋ ਜਾਂ ਜੇ 'ਚ ਚੋਣ ਜਾਬਤਾ ਉਹ 'ਚ ਲਾਗੂ ਹੁੰਦਾ ਹੋਵੇ। ਅਸੀਂ ਤਾਂ ਸਰ ਆਪਣੀਆਂ ਪੁਰਾਣੀਆਂ ਮੰਗਾਂ ਜਿਹੜੀਆਂ ਤਕਰੀਬਨ ਡਿਸਪਲਿਨ ਤੌਰ 'ਤੇ ਜਾਂ ਕਾਨੂੰਨੀ ਤੌਰ 'ਤੇ ਜਿਹੜੇ ਠੀਕ ਢੰਗ ਨਾਲ ਚੱਲਣੇ ਚਾਹੀਦੇ ਆ, ਸਮਝ ਲਓ ਤੁਹਾਡੇ ਸਾਹਮਣੇ ਇਸ।
ਪਰ ਜਿਹਦੇ ਕੋਲੇ ਤੁਹਾਡੀ ਗੱਲ ਪਹੁੰਚਣੀ ਹੈ, ਟਰਾਂਸਪੋਰਟ ਮੰਤਰੀ ਨਹੀਂ, ਉਹ ਤਾਂ ਉਮੀਦਵਾਰ ਹੈ, ਉਹ ਤਾਂ ਬਿਜ਼ੀ ਹੈ, ਉਹਨਾਂ ਤੱਕ ਗੱਲ ਪਹੁੰਚੂਗੀ। ਉਹ ਮੰਨ ਲਓ ਕੋਈ ਵੀ ਹੈ, ਕਾਗਜ਼ਾਂ ਤੇ ਸਾਈਨ ਤਾਂ ਉਹਨਾਂ ਦੇ ਹੋਣੇ ਆ ਨਾ, ਉਸ ਤੋਂ ਬਾਅਦ ਤੁਹਾਡਾ ਹੱਲ ਹੋਊ ਕੋਈ ਨਾ ਕੋਈ।
ਨਹੀਂ ਸਰ, ਉਹਨੇ ਸਾਈਨ ਨਹੀਂ ਹੋਣੇ, ਸਾਈਨ ਤਾਂ ਸੈਕਟਰੀ ਟਰਾਂਸਪੋਰਟ ਦੇ ਹੋਣੇ ਆ। ਸੈਕਟਰੀ ਟਰਾਂਸਪੋਰਟ ਨੇ ਕੰਮ ਕਰਨਾ ਜਾਂ ਸਟੇਟ ਟਰਾਂਸਪੋਰਟ ਕਮਿਸ਼ਨਰ ਨੇ
ਯੈਸ ਤਾਂ ਮੰਤਰੀ ਨੇ ਕਰਨੀ ਕਿ ਨਹੀਂ?
ਭਾਵੇਂ ਦੀ ਕਰਨੀ ਆ। ਉਸ ਟਾਈਮ ਉਹ ਵਹਾਂ ਉਸ ਤੱਕ ਤਾਂ ਪਹੁੰਚਣ ਦੀ ਗੱਲ ਹੀ ਨਹੀਂ ਕੋਈ।
ਜਿੰਨੇ ਤੁਹਾਡੇ ਮੁੱਦੇ ਆ ਨਾ ਤੁਸੀਂ ਰੱਖਿਆ, ਈ ਰਿਕਸ਼ੇ ਦਾ ਹੋਵੇ, ਕੋਈ ਵੀ ਹੋਵੇ, ਸਾਰਾ ਕੁਝ ਹੋਵੇ, ਇਹ ਸਾਰਾ ਟਰਾਂਸਪੋਰਟ ਵਿਭਾਗ ਦੇ ਤੱਕ ਜਿਹੜੀ ਗੱਲ ਪਹੁੰਚੂਗੀ ਤਾਂ ਹੀ ਤੁਹਾਡਾ ਹੱਲ ਹੋਊਗਾ।
ਸਰ, ਈ ਰਿਕਸ਼ਾ ਇੱਕ ਤੁਹਾਡੀ ਰੇਲ ਦੇ ਮੂਹਰੇ, ਤੁਹਾਡੇ ਕਿਸੇ ਟਰੱਕ ਦੇ ਮੂਹਰੇ, ਇੱਕ ਬੱਸ ਦੇ ਮੂਹਰੇ ਚਲਾ ਜਾਵੇ ਬਗੈਰ ਕਿਸੇ ਡਾਕੂਮੈਂਟ ਤੋਂ, ਉਹ ਰੋਕਣ ਦਾ ਇੱਕ ਡੇਲੀ ਡੇਲੀ ਜੋਬ ਆ ਉਹਨਾਂ ਦੀ, ਰੋਜ਼ਾਨਾ ਕੰਮ ਹੈ ਇਹਨਾਂ ਦਾ ਟਰਾਂਸਪੋਰਟ ਦਾ, ਆਪਣਾ ਟਰਾਂਸਪੋਰਟ ਟ੍ਰੈਫਿਕ ਸਟਾਫ ਦਾ। ਜੇ ਉਹ ਕੰਮ ਹੀ ਨਹੀਂ ਕਰਨਗੇ ਤਾਂ ਗੱਲ ਵੱਖਰੀ ਆ, ਮੰਤਰੀ ਵੀ ਕੀ ਕਰਨਗੇ ਆ ਕੇ ਇੱਥੇ?
ਕਿੰਨਾ ਟਾਈਮ ਵੇਟ ਕਰੋਗੇ ਜੇ ਤੁਹਾਡੀ ਗੱਲ, ਜਿਵੇਂ ਮੰਨ ਲਓ ਅੱਜ ਤੁਸੀਂ ਮੀਟਿੰਗ ਕਰ ਲਈ ਹੈ, ਪ੍ਰਸ਼ਾਸਨ ਤੱਕ ਜਾਂ ਜਿਹੜਾ ਸਰਕਾਰ ਤੱਕ ਗੱਲ ਤੁਹਾਡੀ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ, ਕਿੰਨਾ ਟਾਈਮ ਵੇਟ ਕਰੋਗੇ? ਜੇਕਰ ਤੁਹਾਡਾ ਹੱਲ ਨਹੀਂ ਹੁੰਦਾ ਫਿਰ ਅਗਲਾ ਤੁਹਾਡਾ ਪ੍ਰੋਸੈਸ ਕਿਸ ਤਰੀਕੇ ਦਾ?
ਦੇਖੋ ਜੀ, ਅੱਜ ਅਸੀਂ ਮੀਟਿੰਗ ਇੱਥੇ ਜਿਹੜੀ ਕਰ ਰਹੇ ਹਾਂ, ਜਿੱਦਣ ਲੋਕ ਸਭਾ ਦੀਆਂ ਚੋਣਾਂ ਹੋ ਜਾਂਦੀਆਂ ਤੇ ਰਿਜ਼ਲਟ ਆ ਜਾਂਦਾ, ਉਸ ਤੋਂ ਬਾਅਦ ਇਮੀਡੀਏਟਲੀ ਕੋਈ ਮੀਟਿੰਗ ਥੋੜ੍ਹੇ ਬੰਦਿਆਂ ਦੀ ਸੀਮਤ, ਜਿਹੜੇ ਸੀਨੀਅਰ ਆਗੂ ਨੇ ਪੰਜਾਬ ਦੇ, ਉਹਨਾਂ ਸੱਦ ਕੇ ਤੇ ਫਰੀਦਕੋਟ ਜ਼ਿਲ੍ਹੇ ਵਾਸਤੇ ਸਪੈਸ਼ਲ ਇੱਕ ਕੋਈ ਐਕਸ਼ਨ ਵਾਸਤੇ ਪ੍ਰੋਗਰਾਮ ਲਿਖਿਆ ਜਾਵੇਗਾ।
Thank you very much. ਤਾਂ ਸੁਣਿਆ ਤੁਸੀਂ, ਅੱਜ ਮਿੰਨੀ ਬੱਸ ਚਾਲਕ ਹੈ ਜਿਹੜੇ ਸਾਰੇ ਨੁਮਾਇੰਦੇ ਪੰਜਾਬ ਦੇ ਆ ਜਿਹੜੇ ਜਾਂ ਉਹਨਾਂ ਦੇ ਪ੍ਰਧਾਨ ਹੈ ਫਰੀਦਕੋਟ ਦੇ ਵਿੱਚ ਪਹੁੰਚੇ ਆ, ਤਾਂ ਉਹਨਾਂ ਵੱਲੋਂ ਇੱਕ ਅੱਜ ਮੀਟਿੰਗ ਰੱਖੀ ਗਈ ਹੈ ਕਿਉਂਕਿ ਕਾਫੀ ਮੁੱਦੇ ਨੇ ਉਹਨਾਂ ਦੇ। ਆਰਟੀਏ ਦਫ਼ਤਰ ਨੂੰ ਲੈ ਕੇ ਆਪਾਂ ਗੱਲ ਕਰੀਏ ਤਾਂ ਜਾਂ ਈ ਰਿਕਸ਼ਾ ਨੂੰ ਲੈ ਕੇ ਸਭ ਤੋਂ ਵੱਡਾ ਮੁੱਦਾ ਵੀ ਇਹਨਾਂ ਨੇ ਜਿਹੜਾ ਸਾਹਮਣੇ ਰੱਖਤਾ ਹੈ। ਤਾਂ ਦੂਜੇ ਪਾਸੇ ਜਿਹੜਾ ਚੋਣ ਜਾਬਤਾ ਚੱਲ ਰਿਹਾ, ਤਾਂ ਇਹਨਾਂ ਦਾ ਕਹਿਣਾ ਹੈ ਕਿ ਸਾਡਾ ਹੱਲ ਹੋਣਾ ਚਾਹੀਦਾ, ਅਗਰ ਜੇ ਨਹੀਂ ਹੋਊਗਾ ਹੱਲ ਤਾਂ ਸਾਨੂੰ ਜਿਹੜਾ ਸਖਤ ਐਕਸ਼ਨ ਹੈ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਲੈਣਾ ਪੈ ਸਕਦਾ ਹੈ। ਤਾਂ ਦੇਖਦੇ ਹਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਾ ਕੋਈ ਹੱਲ ਹੁੰਦਾ ਜਾਂ ਨਹੀਂ, ਜਾਂ ਇਹਨਾਂ ਨੂੰ ਕਿਤੇ ਨਾ ਕਿਤੇ ਜਿਹੜਾ ਤਿੱਖਾ ਰੁੱਖ ਜਿਹੜਾ ਅਪਣਾਉਣਾ ਪਵੇਗਾ। Gurjeet Singh Ramana, D five channel Punjabi, Faridkot.
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D five channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ ਇੱਕ ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ। ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।